ਐਨੇ ਸੌਖੀ ਨੇ ਪਾਏ, ਸੌਖੀ ਨੇ, ਸੌ ਅੱਗਿਆ ਪਿਆ। ਚੱਲ ਕਰੀ ਸਿਰ।
ਓਏ ਵੀਰ ਹੋਣੀ ਨਾਲ ਹੀ ਆ ਗਏ ਪੱਠਿਆਂ 'ਚ ਉਹਦੇ।
ਕਿਹੜੇ ਪਿੰਡ 'ਚ ਬੈਠੇ ਆ?
Guggu ਲਈ ਤੂੰ ਵੀ ਭਾਵੇਂ ਸਾਰੀ ਪਾਂਡੀ ਫਿਰਦਾ ਉੱਤੇ ਪੰਡ।
ਹੈਂ?
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਜਾ ਲੱਭ ਲਾ, ਲੱਭ ਲਾ, ਲੱਭ ਲਾ, ਲੱਭ ਲਾ। ਜਾ ਜਾ, ਤੇਰੀ ਮਸ਼ੀਨ, ਜਾ ਚੜ ਜਾ। ਜਾ ਵੀ, ਜਾ ਵੀ, ਰਾਜੂ ਗਿਆ ਈ, ਰਾਜੂ ਗਿਆ ਏ। ਏ ਪਤਾ ਕੌਣ ਰਹਿੰਦਾ ਮਸ਼ੀਨ ਤੇ? ਬੜਾ ਅਸਤਰ ਬੰਦਾ ਏ, ਇਹ ਲਕੋ ਲੈਂਦਾ ਡਾਟਾ ਸਾਰਾ। ਐਨੇ ਸੌਖੀ ਨੇ ਪਾਏ, ਸੌਖੀ ਨੇ, ਸੌਖੀ ਨੇ, ਸੌਖੀ ਨੇ ਪਾਏ, ਸੌਖੀ ਨੇ। ਅੱਗਿਆ ਪਿਆ। ਮੋਟਾ ਉਹ ਪਤਾ ਨਹੀਂ, ਸੱਤ ਵਜੇ ਆਉਂਦੀ, ਅੱਠ ਵਜੇ ਹੱਜ।
ਲਾਲ ਦੀਆਂ ਲੰਮੇ ਲੰਮੇ ਜਿਹੇ ਕੁੜੀ ਦੀ ਉਹਦੀ ਅੱਖਾਂ ਵਾਲੀਆਂ।
ਹੂੰ ਆ ਮਗਰ ਇਹਨੂੰ ਕਿਹਾ ਸਿਰ ਘੁਮਾ ਕੇ ਵਿਖਾਈ, ਸਿਰ ਘੁਮਾਈ ਮੋਟਿਆਂ ਨੂੰ ਕਰੀ ਸਿਰ।
ਓਏ ਵੀਰ ਹੋਣੀ ਨਾਲ ਹੀ ਆ ਗਏ ਪੱਠਿਆਂ 'ਚ ਉਹਦੇ।
ਦੋ
ਆਵੇ ਹੋ ਗਏ ਈ। ਨਾ ਨਾਲ ਹੀ ਚੱਕੀ ਫਿਰਦਾ ਈ ਜਹਾਜ਼ ਜੇ ਚੱਕੀ ਫਿਰਦਾ ਨਾਲ ਹੀ ਹੈਲੀਕਾਪਟਰ ਜੇ।
ਸੁੰਡੀਆਂ ਸੰਡੀਆਂ ਬਹੁਤ ਲਈ ਫਿਰਦਾ ਨਾਲ।
ਇਹ ਜਹਾਜ਼ ਦੇ ਕੁੜੀ ਚੱਕ ਵੜਦੇ।
ਕਿੱਡੇ
ਵੇ ਕਈਆਂ ਦਿਲ ਦਾ ਕੋਈ ਮੇਲਾ ਕਹਿੰਦੇ ਕੋਈ ਚੱਕਰ ਨਹੀਂ ਆ, ਤੁਹਾਡੇ ਨਾਲ ਸੋਫੇ ਚੰਗੇ ਆ ਤੇ ਕਈ ਕਹਿਣਗੇ ਡਿਸਪੋਜ਼ਲ ਭਾਂਡੇ ਲੈ ਆਓ, ਇਹ 'ਚ ਪਵਾ ਦਿਓ। ਇਹ ਵੀ ਗੱਲ ਆ।
ਦਿਲ ਦੀ ਗੱਲ ਆ ਬਾਪੂ।
ਅੱਜ ਮੈਂ ਕਿਹੜੇ ਪਿੰਡ 'ਚ ਬੈਠੇ ਆ?
Guggu ਲਈ ਤੂੰ ਵੀ ਭਾਵੇਂ ਸਾਰੀ ਪਾਂਡੀ ਫਿਰਦਾ ਉੱਤੇ, ਪਾਂਡੀ ਲਈ ਫਿਰਦਾ ਤੂੰ ਵੀ ਉੱਤੇ।
ਹੈਂ? ਨਾ ਝਾੜੂ ਨਾ ਰਹਿਣ ਦੇ, ਕਮਰੇ 'ਚ ਗੰਦ ਪਏਗਾ। ਨਹੀਂ, ਕਮਰੇ 'ਚ ਗੰਦ ਪਈ ਰਹਿਣ ਦੇ।
ਅੱਗੇ ਪਤਾ ਕਿੰਨੇ ਲਾਏ ਵੇ ਤੇ ਆ ਫਿਰਦੇ ਆ ਚੱਕਾ ਦੇ।
ਸਿਰ ਸਿਰ ਤੇ ਸਾਰੇ ਉਹੀ ਚੜੇ ਫਿਰ।
ਤੂੰ ਤਾਂ ਐਡਾ ਭੂੰਡ ਲਈ ਫਿਰਦਾ ਸੀ।
ਮੈਂ ਕਿਹਾ ਉਹਨੂੰ ਉਹ ਦੂਜਾ ਮੂੰਹ ਧੋਂਦਾ ਇਹਨੂੰ ਪਿੱਛੋਂ ਲਾਏ ਲਾਲ ਲਾਲ ਭੂੰਡ ਜੇ।
ਆਹ।
ਮੁੜ ਕੇ ਬਹਾਨਾ ਲਾਉਂਦਾ ਸੀ ਨਾ, ਮੈਂ ਤਾਂ ਨਾਲ ਬੈਠਾ ਮਸ਼ੀਨ ਤੇ। ਮੈਂ ਕਿਹਾ ਫੇਰ ਇਹ ਕਹਿ ਨਹੀਂ ਸਕਦਾ, ਤੁਸੀਂ ਕਿਹੜਾ ਨਾਲ ਬੈਠੇ, ਪਤਾ ਤੁਹਾਨੂੰ ਲੱਗੇ, ਮੈਂ ਤਾਂ ਹੀ ਨਾਲ ਬੈਠਾ ਸੀ, ਹੁਣ ਤੂੰ ਕਹਿ ਨਹੀਂ ਸਕਦਾ।
ਮੋਟਾ ਬੈਠਾ ਸੀ, ਮੋਟਾ ਬਜਾ ਐਂ ਕਰਦਾ ਸੀ ਐਂ।
ਨਹੀਂ, ਮੈਂ ਤਾਂ ਨਹੀਂ ਕੀਤਾ ਐ।
ਨਾ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।